ਇਹ ਆ ਜੀ ਬੰਗਲਾ ਮੁਖੀ ਮਾਤਾ ਦਾ ਮੰਦਿਰ ਜੀ। ਇੱਥੇ ਕਹਿੰਦੇ ਪਈ ਹਰ ਇੱਕ ਸੇਵਕ ਦੀ ਮਨੋਕਾਮਨਾ ਪੂਰੀ ਹੁੰਦੀ ਆ। ਜਿਹੜਾ ਵੀ ਸ਼ਰਧਾਲੂ ਇੱਥੇ ਆਏ, ਕੋਈ ਵੀ ਐਸਾ ਕੰਮ ਹੈ ਨਹੀਂ ਵੀ ਜਿਹੜਾ ਅੜਿਆ ਹੋਵੇ। ਕੋਈ ਵੀ ਕਿਸੇ ਵੀ ਤਰੀਕੇ ਦਾ ਕਹਿੰਦੇ ਕੰਮ ਅੜਿਆ ਹੋਵੇ, ਇੱਥੇ ਮਹਾਮਾਈ ਦੇ ਹਰ ਦੁੱਖ ਦਾ, ਹਰ ਕਸ਼ਟ ਜਿਹੜਾ ਨਿਵਾਰਨ ਕਰਦੀ ਹੈ ਮਹਾਮਾਈ। ਸੰਗਤ ਅੰਦਰ ਜਾਂਦੀ ਆ।
ਜੈਕਾਰਾ ਬੰਗਲਾ ਮੁਖੀ ਮਾਈ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਚਲਾ ਮਹਾਰਾਜ ਆ ਗਏ ਸੀ।
ਅੰਦਰ ਵੀਡੀਓ ਨਹੀਂ ਬਣਾਉਣ ਦਿੰਦੇ ਜੀ। ਤੁਹਾਨੂੰ ਪਤਾ ਵੀ ਹਰ ਇੱਕ ਮੰਦਿਰ ਦੇ ਵਿੱਚ ਵਰਜਿਤ ਅੰਦਰਲੀ ਵੀਡੀਓ ਬਣਾਉਣੀ। ਸੋ ਜਿੰਨੀ ਕੁ ਵੀ ਅੰਦਰਲੀ ਬਣੀ ਆ, ਸੋ ਮਾਂ ਦੇ ਤੁਹਾਨੂੰ ਦਰਸ਼ਨ ਬੰਗਲਾ ਮੁਖੀ ਦੇ ਕਰਾਏ ਅਸੀਂ। ਹੋਰ ਸਾਰਾ ਪੂਰੇ ਮੰਦਿਰ ਦਾ ਵਿਊ ਤੁਹਾਨੂੰ ਦਿਖਾਲਦੇ ਹਾਂ। ਜੈ ਮਾਤਾ ਦੀ ਜੀ ਸਾਰਿਆਂ ਨੂੰ। ਅੱਜ ਆਪਾਂ ਬੰਗਲਾ ਮੁਖੀ ਮੰਦਿਰ ਦੇ ਵਿੱਚ ਪਹੁੰਚੇ ਹਾਂ ਜੀ। ਕਹਿੰਦੇ ਵੀ ਇੱਥੇ ਕੋਈ ਐਸਾ ਦੁੱਖ ਨਹੀਂ ਕਿ ਜਿਹੜਾ ਨਾ ਉਸ ਦੁੱਖ ਦਾ ਨਿਵਾਰਨ ਹੋਵੇ। ਬੰਗਲਾ ਮੁਖੀ ਹਰ ਕਸ਼ਟ ਹਰਦੀ ਆ ਭਗਤਾਂ ਦੇ। ਦੂਰੋਂ ਦੂਰ ਤੋਂ ਸੰਗਤ ਆਉਂਦੀ ਆ। ਹਿਮਾਚਲ ਦੇ ਵਿੱਚ, ਹਿਮਾਚਲ ਪ੍ਰਦੇਸ਼ ਦੇ ਵਿੱਚ ਸਥਿਤ ਆ ਮੰਦਿਰ ਬੰਗਲਾ ਮੁਖੀ। ਤੁਸੀਂ ਦੇਖ ਸਕਦੇ ਹੋ ਹਰ ਪਾਸੇ ਪੀਲਾ ਰੰਗ ਆ। ਮਾਂ ਨੂੰ ਪੀਲਾ ਰੰਗ ਬਹੁਤ ਪਸੰਦ ਆ। ਮੈਂ ਇੱਕ ਧਾਗਾ ਡੋਰੀ ਵੀ ਲਈ ਆ ਪੀਲੇ ਰੰਗ ਦੀ, ਬ੍ਰੈਸਲੇਟ, ਮਾਂ ਦੀ ਇੱਕ ਨਿਸ਼ਾਨੀ ਆ। ਮਾਂ ਦੀ ਕਿਰਪਾ ਸਾਰਿਆਂ ਭਗਤਾਂ ਤੇ ਹੋਵੇ। ਤੁਹਾਨੂੰ ਸਾਡਾ ਵਲੌਗ ਵੀ ਚੰਗਾ ਲੱਗਾ ਤੇ ਯਾਤਰਾ ਤੁਹਾਨੂੰ ਕਿੱਦਾਂ ਦੀ ਲੱਗੀ ਆ, ਲਾਈਕ, ਸ਼ੇਅਰ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸਾਰਿਆਂ ਨੂੰ ਜੈ ਮਾਤਾ ਦੀ, ਜੈ ਮਾਤਾ ਦੀ। ਬਹੁਤ ਹੀ ਮਨ ਨੂੰ ਸਕੂਨ ਇੱਥੇ ਆ ਕੇ ਮਿਲਦਾ, ਮਾਂ ਬੰਗਲਾ ਮੁਖੀ ਮੰਦਿਰ ਆ ਕੇ। ਤੁਸੀਂ ਵੀ ਇੱਕ ਵਾਰ ਜ਼ਰੂਰ ਆਓ। ਤੁਸੀਂ ਦੇਖੋਗੇ ਤਾਂ ਮਾਂ ਦੇ ਦਰਬਾਰ ਵਿੱਚ ਬੈਠ ਕੇ, ਮਾਂ ਬੰਗਲਾ ਮੁਖੀ ਦੀ ਗੋਦ ਵਿੱਚ ਬੈਠ ਕੇ ਇੱਕ ਸਕੂਨ ਹੀ ਅਲੱਗ ਤਰੀਕੇ ਦਾ ਮਿਲਦਾ। ਸੋ ਇਹ ਆ ਮਾਂ ਬੰਗਲਾ ਮੁਖੀ। ਮਾਂ ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੋ। ਬਹੁਤ ਦੂਰੋਂ ਦੂਰੋਂ ਸੰਗਤ ਇੱਥੇ ਆਉਂਦੀ ਆ। ਜੈ ਮਾਤਾ ਦੀ ਜੀ, ਜੈ ਮਾਤਾ ਦੀ।
ਜੈ ਮਾਤਾ ਦੀ।
ਇਹ ਚਾਰ ਚੁਫੇਰੇ ਦਾ ਵਿਊ ਆ।